ਬੜੇ ਪਿਆਰ ਨਾਲ ਇੱਕ ਸਾਖੀ ਦਾ ਜ਼ਿਕਰ ਕਰਨ ਲੱਗਾ, ਤਵੱਜਾ ਦਿਓ। ਇੱਕ ਗਰੀਬ ਮਲਾਹ ਸੀ ਤੇ ਉਹ ਬੇੜੀ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ, ਉਹਦਾ ਪਰਿਵਾਰ ਚੱਲਦਾ ਹੈ, ਕਿਰਤ ਕਰਦਾ ਹੈ। ਜਦੋਂ ਉਹਦੀ ਬੇੜੀ ਵਿੱਚ ਸਿੱਖ ਆ ਕੇ ਬੈਠਦੇ ਨੇ ਤੇ ਗੱਲਾਂ ਕਰਦੇ ਨੇ, ਭਲਾ ਕਿਹਦੀਆਂ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਪਾਤਸ਼ਾਹ ਜੀ ਦੀ ਵਡਿਆਈ ਕਰਦੇ ਨੇ, ਸਤਿਗੁਰੂ ਜੀ ਦੇ ਦਰਸ਼ਨਾਂ ਦੀ ਗੱਲ ਕਰਦੇ ਨੇ। ਤੇ ਗਰੀਬ ਮਲਾਹ ਸੈਦੇ ਨੇ ਪੁੱਛ ਲਿਆ, ਉਹ ਸਿੱਖੋ, ਜਿਸ ਪਾਤਸ਼ਾਹ ਜੀ ਦੀ ਵਡਿਆਈ ਕਰਦੇ ਹੋ ਉਹਦੇ ਦਰਸ਼ਨ ਹੋ ਸਕਦੇ ਨੇ? ਕਹਿੰਦੇ ਹੋਣਗੇ ਜੀ, ਅਨੰਦਪੁਰ ਸਾਹਿਬ ਬੈਠੇ ਨੇ ਬਾਪੂ ਪਾਤਸ਼ਾਹ ਸੁਭਾਈਮਾਨ। ਕਹਿੰਦੇ ਜੀ ਮੈਂ ਜਾ ਨਹੀਂ ਸਕਦਾ, ਬੇੜੀ ਚਲਾਣੀ ਘਰ ਦਾ ਗੁਜ਼ਾਰਾ ਹੈ। ਕਹਿੰਦੇ ਜੇ ਜਾ ਨਹੀਂ ਨਾ ਸਕਦਾ ਤੇ ਕੋਈ ਗੱਲ ਨਹੀਂ, ਭਰੋਸਾ ਰੱਖੀ ਤੇ ਯਾਦ ਕਰੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਉਣਗੇ। ਸਿਦਕ ਹੋਣਾ ਚਾਹੀਦਾ ਇਹਨੇ ਵੀ ਅੱਜ ਤੂੰ ਯਾਦ ਕਰੇ ਤੇ ਕੱਲ ਤੇਰਾ ਸਿਦਕ ਟੁੱਟ ਜੇ। ਅਰਦਾਸ ਦਿਲੋਂ ਕਰੀ। ਬੇਨਤੀ ਕਰਦਾ ਹੁੰਦਾ ਨਾ ਹਰ ਦੀਵਾਨ, ਜਦੋਂ ਤੁਸੀਂ ਹਿਰਦੇ ਦੀ ਗਹਿਰਾਈ ਵਿੱਚੋਂ ਕੋਈ ਗੱਲ ਕਰਦੇ ਹੋ ਨਾ ਤੇ ਮਾਲਕ ਕੰਨ ਲੱਗ ਕੇ ਸੁਣਦਾ ਹੈ। ਸੱਚ ਜਾਣਿਓ, ਰੋਜ਼ ਬੇੜੀ ਚਲਾਉਂਦਾ ਹੈ, ਬੇੜੀ ਨੂੰ ਧੋਂਦਾ ਹੈ, ਕੱਪੜਾ ਮਾਰਦਾ ਹੈ, ਸਾਫ਼ ਕਰਦਾ ਹੈ, ਤੇ ਮਨ ਵਿੱਚ ਆਸ ਹੈ ਵੀ ਆਉਣਗੇ ਗੁਰੂ ਸਾਹਿਬ। ਤੇ ਜਿਹੜੇ ਹੋਰ ਮਲਾਹ ਨੇ ਨਾ ਆਲੇ ਦੁਆਲੇ, ਸਾਰੇ ਕਹਿੰਦੇ ਓਏ ਇਹਨੂੰ ਟੁੱਟੀ ਜਿਹੀ ਬੇੜੀ ਨੂੰ ਕੀ ਸੁਭਾਅ ਹੈ ਨਾ ਬੰਦੇ ਦਾ, ਟਾਂਚ ਮਾਰਦਾ। ਵੈਸੇ ਟਾਂਚ ਮਾਰਨੀ ਨਹੀਂ ਚਾਹੀਦੀ, ਰੱਬ ਦੀ ਖੇਡ ਦੇ ਰੰਗ ਨੇ, ਪਤਾ ਨਹੀਂ ਕੀ ਹੋ ਜੇ। ਉਹ ਰੋਜ਼ ਉਹਨੂੰ ਕਹਿੰਦੇ, ਕਹਿੰਦੇ ਇਹਨੂੰ ਟੁੱਟੀ ਜਿਹੀ ਬੇੜੀ ਨੂੰ ਰੋਜ਼ ਹੀ ਕੱਪੜਾ ਮਾਰੀ ਜਾਂਦਾ, ਰੋਜ਼ ਹੀ ਧੋਈ ਜਾਂਦਾ, ਕੀ ਲੱਗਾ ਇਹਨੂੰ? ਕਹਿੰਦੇ ਤੁਹਾਨੂੰ ਪਤਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆ ਕੇ ਬੈਠਣਾ ਹੈ। ਉਹ ਕਹਿੰਦੇ ਕਮਲਾ ਹੋ ਗਿਆ, ਪਾਤਸ਼ਾਹ ਦਾ ਪਾਤਸ਼ਾਹ ਤੇਰੀ ਟੁੱਟੀ ਜਿਹੀ ਬੇੜੀ ਚ ਆ ਕੇ ਬੈਠਣਗੇ। ਕਹਿੰਦੇ ਮੇਰਾ ਬੋਲੋ ਕੀ ਹੈ? ਭਰੋਸਾ, ਮੇਰਾ ਵਿਸ਼ਵਾਸ ਹੈ। ਖੈਰ ਗੱਲ ਮੈਂ ਨੇੜੇ ਰੱਖਾਂ, ਸਮੇਂ ਦੀ ਨਜ਼ਾਕਤ ਹੈ। ਰੋਜ਼ ਯਾਦ ਕਰਦਾ ਤੇ ਇੱਕ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜੇ ਤੇ ਸਵਾਰ ਨੇ ਤੇ ਉਹਦੀ ਬੇੜੀ ਵਿੱਚ ਆ ਕੇ ਬੈਠ ਗਏ। ਕਿੰਨੀ ਖੁਸ਼ੀ ਹੁੰਦੀ ਹੈ। ਅੱਛਾ, ਜਿਹਨੂੰ ਭੁੱਖ ਲੱਗੀ ਹੋਏ, ਧਿਆਨ ਦਿਓ ਨੌਜਵਾਨ ਵੀਰ ਬੈਠੇ ਨੇ, ਜਿਹਨੂੰ ਭੁੱਖ ਲੱਗੀ ਹੋਏ ਉਹਨੂੰ ਪ੍ਰਸ਼ਾਦਾ ਮਿਲ ਜੇ, ਆਨੰਦ ਹੈ ਨਾ, ਭੁੱਖ ਲੱਗੀ ਹੋਏ। ਪਿਆਸ, ਬਿਨਾਂ ਪਿਆਸ ਤੋਂ ਤੇ ਪਾਣੀ ਵੀ ਨਹੀਂ ਪੀਣਾ ਚਾਹੀਦਾ। ਇਹ ਤਾਂ ਡਾਕਟਰ ਲੋਕ ਕਹਿੰਦੇ ਪਿਆਸ ਲੱਗੇ ਤੇ ਪਾਣੀ ਪੀਓ। ਸੱਚ ਅੱਖਾਂ ਨੂੰ ਪਿਆਸ ਲੱਗੀ ਸੀ, ਬੜੀ ਖੁਸ਼ੀ ਹੋਈ, ਬੜਾ ਚਾਅ ਚੜ੍ਹਿਆ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਨੇ। ਦਰਸ਼ਨ ਕਰਦਾ ਹੈ, ਪੜ੍ਹਦਾ ਹੈ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਹੈ। ਬੜੀ ਰੀਝ ਨਾਲ ਅੱਖਾਂ ਨਾਲ ਦੀਦਾਰ ਕਰ ਰਿਹਾ। ਹੋਇਆ ਵਧੇਗੀ।
ਬੇੜੀ 'ਚ ਬਿਠਾ ਲਿਆ ਤੇ ਬੇੜੀ ਕਿਨਾਰੇ ਤੇ ਨਹੀਂ ਲਾ ਰਿਹਾ। ਸਾਹਿਬ ਨੇ ਹੱਸ ਕੇ ਕਿਹਾ, ਉਹ ਸੈਦਾ, ਬੇੜੀ ਕਿਨਾਰੇ ਤੇ ਕਿਉਂ ਨਹੀਂ ਲਾ ਰਿਹਾ? ਕਹਿੰਦੇ, ਮਹਾਰਾਜ, ਆਏ ਤੇ ਆਪਣੀ ਮਰਜ਼ੀ ਨਾਲੋਂ, ਜਾਣਾ ਮੇਰੀ ਮਰਜ਼ੀ ਨਾਲ ਪੈਣਾ। ਜਿੰਨਾ ਚਿਰ ਅੱਖਾਂ ਦੀ ਪਿਆਸ ਨਾ ਨਾ ਬੁਝੀ, ਓਨਾ ਚਿਰ ਬੇੜੀ ਕਿਨਾਰੇ ਤੇ ਨਹੀਂ ਲਾਣੀ। ਸੱਚ ਜਾਣਿਓ, ਜੋ ਸਾਡੇ ਵਿਦਵਾਨਾਂ ਨੇ ਲਿਖਿਆ, ਪੰਜ ਸੱਤ ਘੰਟੇ ਦਰਸ਼ਨ ਕਰਦਾ ਰਿਹਾ। ਬੇੜੀ ਕਿਨਾਰੇ ਤੇ ਲੱਗੀ, ਪਾਤਸ਼ਾਹ ਨੇ ਆਪਣੀ ਜੇਬ ਚੋਂ ਪੈਸੇ ਕੱਢੇ, ਸੈਦਾ ਤੇਰਾ ਪਰਿਵਾਰ ਰੱਖ ਲੈ। ਹੱਥ ਜੋੜੇ, ਮਹਾਰਾਜ ਤੁਹਾਡੇ ਕੋਲ ਪੈਸੇ ਨਹੀਂ ਲੈਣੇ। ਕਿਉਂ ਨਹੀਂ ਲੈਣੇ? ਵੀ ਸਾਰਿਆਂ ਕੋਲ ਲੈਂਦਾ ਹੈ। ਧਿਆਨ ਦਿਓ ਬੀਬੀਓ ਭੈਣੋ, ਸ਼ਿਕਵੇ ਨਾ ਕਰੀਏ ਵੀ ਕੁਝ ਨਹੀਂ ਮਿਲਿਆ। ਮੰਗਣਾ ਸਿੱਖ ਲਈਏ, ਮੰਗਣਾ ਆ ਜੇ। ਮਹਾਰਾਜ ਤੁਹਾਡੇ ਕੋਲ ਪੈਸੇ ਨਹੀਂ ਲੈਣੇ। ਕਿਉਂ ਨਹੀਂ ਲੈਣੇ? ਸੌਦਾ ਕਰਨਾ ਤੁਹਾਡੇ ਨਾਲ। ਸੌਦਾ ਕਾਹਦਾ ਸੌਦਾ ਬਈ ਪਾਤਸ਼ਾਹ? ਤਵੱਜਾ ਦਿਓ, ਤੁਸੀਂ ਵੀ ਮਲਾਹ ਹੋ ਤੇ ਮੈਂ ਵੀ ਮਲਾਹ। ਫਰਕ ਇਹ ਹੈ, ਮੈਂ ਛੋਟੀ ਜਿਹੀ ਨਦੀ ਪਾਰ ਕਰਾਉਣ ਵਾਲਾ ਮਲਾਹ ਵਾਂ, ਤੁਸੀਂ ਭਵ ਸਾਗਰ ਪਾਰ ਕਰਾਉਣ ਵਾਲੇ ਮਲਾਹ ਹੋ। ਓ ਮੇਰੇ ਪਾਤਸ਼ਾਹ, ਤੁਸੀਂ ਮੇਰੀ ਬੇੜੀ 'ਚ ਬੈਠੇ? ਹਾਂਜੀ ਬੈਠਾ। ਮੈਂ ਤੁਹਾਨੂੰ ਨਦੀ ਪਾਰ ਕਰਾਈ ਕਰਾਈ, ਕੱਲ੍ਹ ਤੇਰੇ ਦਰ ਤੇ ਗਰੀਬ ਇਹ ਸੈਦਾ ਆਏ, ਭਵ ਸਾਗਰ ਪਾਰ ਕਰਾ ਦਿਓ। ਸ਼ਰਤ ਇਹ ਹੈ, ਨਾ ਹੀ ਅੱਜ ਕੁਝ ਲੈਣਾ ਤੇ ਨਾ ਹੀ ਕੱਲ੍ਹ ਕੁਝ ਦੇਣਾ। ਬੜੀਆਂ ਪਿਆਰੀਆਂ ਲਾਈਨਾਂ ਕਹਿ ਕੇ ਖਿਮਾ ਦਾ ਜਾਚਕ ਹੋਣਾ। ਸੈਦਾ ਵਧੇ ਕੀ ਕਹਿੰਦਾ ਹੈ? ਉਹ ਮੋਹਰਾਂ ਦੇ ਕੇ ਗਲੋਂ ਨਾ ਲਾਹ ਮੈਨੂੰ, ਕਿਤੇ ਸਰੀਰ ਨਾ ਮੇਰਾ ਵਿਸਾਰ ਛੱਡੀਂ। ਮੋਹਰਾਂ ਨਹੀਂ ਲੈਣੀ, ਮੋਹਰਾਂ ਲੈ ਲਈਆਂ ਤੇ ਸੌਦਾ ਭੁੱਲ ਜਾਣਾ, ਤੁਹਾਨੂੰ ਤੁਹਾਨੂੰ ਯਾਦ ਤੇ ਰਹੇਗਾ ਨਾ। ਓਏ ਅੱਜ ਤੁਸੀਂ ਆਏ ਮੈਂ ਪਾਰ ਕੀਤਾ, ਕੱਲ੍ਹ ਮੈਂ ਆਵਾਂ ਮੈਨੂੰ ਤਾਰ ਛੱਡੀਂ। ਇਹ ਸੈਦਾ ਕਹਿ ਰਿਹਾ, ਮਹਾਰਾਜ ਤੁਸੀਂ ਆਏ ਮੈਂ ਪਾਰ ਕੀਤਾ। ਤੇ ਹੁਣ ਵੇਖਿਓ, ਜਦੋਂ ਪਾਤਸ਼ਾਹ ਖੁਸ਼ ਹੁੰਦੇ ਨੇ, ਸਤਿਗੁਰੂ ਜੀ ਤਰੁੱਠਦੇ ਨੇ, ਤੇ ਅੱਗੋਂ ਸਾਹਿਬ ਨੇ ਕਿਹਾ, ਅੱਗੋਂ ਹੱਸ ਕੇ ਹਜੂਰ ਨੇ ਕਿਹਾ, ਸੈਦਿਆ ਉਹ ਤੇਰੀਆਂ ਗੱਲਾਂ ਪਿਆਰੀਆਂ ਨੇ। ਮਹਾਰਾਜ ਕਹਿੰਦੇ ਕਮਾਲ ਹੈ ਵੀ ਤੇਰੀਆਂ ਗੱਲਾਂ ਬਹੁਤ ਪਿਆਰੀਆਂ ਨੇ। ਸਾਹਿਬ ਕਹਿੰਦੇ ਅੱਜ ਮੈਂ ਆਇਆ, ਦੇਖੋ ਗੁਰੂ ਸਾਹਿਬ ਦੀ ਕਿਰਪਾ, ਬਾਪੂ ਨਾਨਕ ਦੀਆਂ ਬਖਸ਼ਿਸ਼ਾਂ। ਓਏ ਅੱਜ ਮੈਂ ਆਇਆ ਤੂੰ ਪਾਰ ਕੀਤਾ, ਹੋ ਜਾ ਇੱਕੀ ਕੁੱਲਾਂ ਤੇਰੀਆਂ ਤਾਰੀਆਂ ਨੇ। ਫਿਰ ਸੁਣਿਓ, ਕਈ ਵਾਰੀ ਮਨ ਨਹੀਂ ਨਾ ਟਿਕਦਾ। ਹਜ਼ੂਰ ਹੱਸ ਕੇ ਕਹਿੰਦੇ, ਅੱਗੋਂ ਹੱਸ ਕੇ ਹਜ਼ੂਰ ਨੇ ਕਿਹਾ, ਸੈਦਿਆ ਉਹ ਤੇਰੀਆਂ ਗੱਲਾਂ ਪਿਆਰੀਆਂ ਨੇ, ਓਏ ਅੱਜ ਮੈਂ ਆਇਆ ਤੂੰ ਪਾਰ ਕੀਤਾ, ਹੋ ਜਾ ਇੱਕੀ ਕੁੱਲਾਂ ਤੇਰੀਆਂ ਤਾਰੀਆਂ ਨੇ। ਮਰਦ ਕਹਿੰਦੇ ਸੌਦਾ ਮਨਜ਼ੂਰ ਹੈ, ਜਾ ਫਿਰ ਇੱਕੀ ਕੁੱਲਾਂ ਤੇਰੀਆਂ ਭਵ ਸਾਗਰ ਤੋਂ ਪਾਰ ਕਰਤੀਆਂ। ਮੈਂ ਫਿਰ ਬੇਨਤੀ ਕਰਨ ਲੱਗਾ, ਮੰਗਣਾ ਸਿੱਖ ਲੋ। ਧੰਨ ਗੁਰੂ ਨਾਨਕ ਸਾਹਿਬ ਤੇ ਖਜ਼ਾਨੇ ਖੋਲ ਕੇ ਬੈਠੇ ਨੇ, ਲੁੱਟਣਾ ਤੁਹਾਨੂੰ ਆ ਜੇ। ਵੇਖੋ ਭਰੋਸਾ ਸੀ। ਔਰ ਅੱਜ ਫਿਰ ਬੇਨਤੀ ਕਰਨ ਲੱਗਾ, ਗੁਰੂ ਦੀ ਗੋਦ ਵਿੱਚ ਬੈਠਾ ਭਰੋਸਾ ਰੱਖਿਓ। ਅੱਜ ਜਿਵੇਂ ਭਾਈ ਸੈਦੇ ਦੀ ਬੇੜੀ ਨੂੰ ਭਾਗ ਲਾਏ, ਕੱਖਾਂ ਦੀ ਕੁੱਲੀ ਨੂੰ ਵੀ ਭਾਗ ਲਾਣਗੇ। ਅੱਜ ਵੀ ਨੇ ਪਾਤਸ਼ਾਹ, ਪਰ ਸ਼ਰਤ ਹੈ ਵਿਸ਼ਵਾਸ, ਸਿਦਕ ਤੁਹਾਡੇ ਕੋਲ ਉਸ ਗੁਰਸਿੱਖ ਵਰਗਾ ਹੋਣਾ ਚਾਹੀਦਾ ਹੈ।